ਸਾਧ ਕੈ ਸੰਗ ਸੁਨਉ ਹਰਿ ਨਾਉ। ਊੜਾ ਲੱਗਿਆ ਜੀ, ਇਹਨੂੰ ਸੁਣੋ, ਫਸਟ ਪਰਸਨ। ਵੇਖੋ, ਗੁਰੂ ਸਾਹਿਬ ਆਪ ਬੇਨਤੀ ਕਰਦੇ ਨੇ, ਕਹਿੰਦੇ ਮੈਂ ਤੇ ਭਾਈ ਬਸ ਨਾਮ ਹੀ ਸੁਣਦਾ। ਕਿਰਪਾ ਕਰੋ ਮਹਾਰਾਜ ਸੱਚੇ ਪਾਤਸ਼ਾਹ, ਅਸੀਂ ਵੀ ਸੰਗਤ ਵਿੱਚ ਬੈਠ ਕੇ ਨਾਮ ਸੁਣਿਆ ਕਰੀਏ ਹਰ ਰੋਜ਼। ਸਾਡੇ ਤੇ ਵੀ ਕਿਰਪਾ ਕਰੋ ਗੁਰੂ ਗਰੀਬ ਨਵਾਜ। ਸਾਧ ਸੰਗ ਹਰਿ ਕੇ ਗੁਣ ਗਾਉ। ਮਹਾਰਾਜ ਕਹਿੰਦੇ ਮੈਂ ਤੇ ਕੇਵਲ ਪ੍ਰਭੂ ਦੇ ਗੁਣ ਗਾਉਂਦਾ, ਸਾਡੇ ਤੇ ਵੀ ਕਿਰਪਾ ਕਰੋ ਸਤਿਗੁਰੂ ਜੀ, ਅਸੀਂ ਵੀ ਸੰਗਤ ਵਿੱਚ ਆਪ ਜੀ ਦੇ ਗੁਣਾਂ ਨੂੰ ਗਾਈਏ। ਸਤ ਸੰਤੋਖ ਦਇਆ ਧਰਮ ਵਾਲੀ, ਉਦਮ ਵਾਲੀ ਜੋ ਵਿਚਾਰ ਹੈ, ਇਹਨੂੰ ਸਮਝੀਏ ਤੇ ਆਪਣੇ ਜੀਵਨ ਵਿੱਚੋਂ ਪ੍ਰਗਟ ਕਰੀਏ। ਸਾਧ ਕੈ ਸੰਗ ਨ ਮਨ ਤੇ ਵਿਸਰੈ, ਕਿਉਂਕਿ ਸਾਧ ਦੀ ਕਿਰਪਾ ਦੁਆਰਾ ਫਿਰ ਪ੍ਰਭੂ ਹੈ ਜੋ ਭਾਈ, ਉਹ ਮਨ ਤੋਂ ਭੁੱਲਦਾ ਨਹੀਂ, ਭੁੱਲਿਆ ਰਹਿੰਦਾ ਹੈ। ਬੜੇ ਸਾਜ਼ ਵੱਜਦੇ ਨੇ, ਮੁਬਾਰਕ ਹੈ, ਬੜੀ ਕਥਾ ਹੁੰਦੀ ਹੈ, ਬੜਾ ਪ੍ਰਚਾਰ ਹੁੰਦਾ ਹੈ, ਮਨ ਤੋਂ ਤੇ ਭੁੱਲਿਆ ਹੋਇਆ ਹੈ। ਸਾਧ ਸੰਗ ਸਰ ਪਰ ਨਿਸਤਰੈ। ਸਰ ਪਰ ਪਤਾ ਵੀ ਕੋਈ ਸ਼ੰਕਾ ਨਹੀਂ, ਪਾਰ ਉਤਾਰਾ ਹੋਣਾ ਹੀ ਹੋਣਾ ਹੈ, ਕੋਈ ਸ਼ੰਕਾ ਨਹੀਂ। ਅੰਦਰਲਾ ਜਿਹੜਾ ਜੀਵਨ ਹੈ, ਪਾਰ ਉਤਾਰਾ ਹੋਣਾ ਹੀ ਹੋਣਾ ਹੈ। ਸਾਧ ਕੈ ਸੰਗ ਲੱਗੈ ਪ੍ਰਭ ਮੀਠਾ। ਸਾਧ ਸੰਗਤ ਜੀ, ਗੁਰਬਾਣੀ ਸੁਣਦਿਆਂ ਸੁਣਦਿਆਂ, ਸੱਚੀ ਵਿਚਾਰ ਸੁਣਦਿਆਂ ਸੁਣਦਿਆਂ, ਫਿਰ ਹੁੰਦਾ ਪਤਾ ਕੀ ਆ, ਪ੍ਰਭੂ ਜੀ ਮਿੱਠਾ ਲੱਗਣ ਲੱਗ ਪੈਂਦਾ ਹੈ ਜੀ ਬਹੁਤ ਜ਼ਿਆਦਾ। ਬੜੇ ਚਸਕੇ ਨੇ ਸਾਨੂੰ, ਕਿੱਥੇ ਮਿੱਠਾ ਲੱਗਦਾ ਹੈ। ਇਹ ਰਸ ਛਾਡੇ ਉਹ ਰਸ ਆਵਾ, ਇਹ ਰਸ ਛਾਡੇ ਉਹ ਰਸ ਆਵਾ। ਉਹ ਰਸ ਪੀਆ ਇਹ ਰਸ ਨਹੀਂ ਭਾਵਾ, ਉਹ ਰਸ ਪੀਆ ਇਹ ਰਸ ਨਹੀਂ ਭਾਵਾ। ਫਿਰ ਜਦੋਂ ਕਿਰਪਾ ਹੋ ਗਈ, ਫਿਰ ਭਾਈ ਜਿਹੜਾ ਮਾਇਆ ਵਾਲਾ ਨਾ, ਜੋ ਸਾਨੂੰ ਚੰਗਾ ਲੱਗਦਾ ਰਸ, ਨਹੀਂ ਲੱਗਦਾ। ਲੱਲਾ ਐਸੇ ਮਨ ਲਿਵ ਲਾਵੈ, ਲੱਲਾ ਐਸੇ ਮਨ ਲਿਵ ਲਾਵੈ। ਕਿਸੇ ਦੀ ਐਡੀ ਇਕਾਗਰਤਾ ਪ੍ਰਭੂ ਬਣਾ ਦਿੰਦਾ ਹੈ। ਪ੍ਰਭੂ ਦੀ ਯਾਦ ਵਿੱਚ ਬਿਰਤੀ ਜਦੋਂ ਜੁੜ ਗਈ, ਅਰ ਜੋ ਤਹਾਂ ਪ੍ਰੇਮ ਲਿਵ ਲਾਵੈ, ਅਰ ਜੋ ਤਹਾਂ ਪ੍ਰੇਮ ਲਿਵ ਲਾਵੈ, ਅਰ ਜੋ ਤਹਾਂ ਪ੍ਰੇਮ ਲਿਵ ਲਾਵੈ, ਤਉ ਅੱਲਾ ਲਹੈ ਲਹੈ ਚਰਨ ਸਮਾਵੈ। ਅਲੱਭ ਪ੍ਰਭੂ, ਜਿਹੜਾ ਅਲੱਭ ਪ੍ਰਭੂ ਹੈ ਨਾ, ਜਿਹੜਾ ਲੱਭਿਆ ਨਹੀਂ ਜਾਂਦਾ ਕਿਸੇ ਨੂੰ, ਜਦੋਂ ਗੁਰੂ ਸਾਹਿਬ ਕਿਰਪਾ ਕਰਦੇ ਨੇ ਭਾਈ, ਸੱਚ ਹੈ, ਤਉ ਅੱਲਾ ਲਹੈ ਲਹੈ ਚਰਨ ਸਮਾਵੈ। ਅਲੱਭ ਪ੍ਰਭੂ ਹੈ ਜੋ, ਉਹਨੂੰ ਲੱਭ ਲੈਂਦਾ ਹੈ ਗੁਰਮੁਖ ਪਿਆਰਾ। ਸਾਧ ਕੈ ਸੰਗ ਲੱਗੈ ਪ੍ਰਭ ਮੀਠਾ, ਫਿਰ ਉਹਨੂੰ ਮਿੱਠਾ ਲੱਗਦਾ ਹੈ ਪ੍ਰਭੂ, ਪ੍ਰਭੂ ਦਾ ਨਾਮ ਮਿੱਠਾ ਲੱਗਦਾ ਹੈ ਉਹਨੂੰ। ਸਤ ਸੰਤੋਖ ਦਇਆ ਧਰਮ ਧੀਰਜ ਮਿੱਠਾ, ਇਹ ਗੁਣ ਮਿੱਠੇ ਲੱਗਦੇ ਨੇ।
ਉਹਨੂੰ ਸਾਰੀ ਮਨੁੱਖਤਾ ਵਿੱਚ ਰੱਬ ਦਿਸਦਾ ਹੈ, ਸੱਚ ਦਿਸਦਾ ਹੈ। ਸਾਧੂ ਕੈ ਸੰਗ ਘਟ ਘਟ ਡੀਠਾ, ਹਰ ਘਟ, ਹਰ ਸ਼ਰੀਰਾਂ ਵਿੱਚ ਉਹੀ ਦਿਸਦਾ ਹੈ ਜੀ। ਡੀਠਾ ਦਰਸ਼ਨ ਹੁੰਦਾ ਹੈ, ਉਹਦਾ ਹੀ ਦਰਸ਼ਨ ਹੁੰਦਾ ਹੈ। ਸਾਧ ਸੰਗ ਭਏ ਆਗਿਆਕਾਰੀ,
ਆਗਿਆਕਾਰੀ,
ਉਹਦੀ ਰਜ਼ਾ ਵਿੱਚ ਰਾਜ਼ੀ। ਸਾਧੂ ਦੀ ਸੰਗਤ ਕੀਤਿਆਂ ਹੀ ਭਾਈ ਰੱਬ ਦੇ ਆਗਿਆਕਾਰੀ ਹੋਈਦਾ ਹੈ, ਕਿਉਂਕਿ ਜੋ ਸਾਧੂ ਦੀ ਮਰਜ਼ੀ, ਉਹ ਰੱਬ ਦੀ ਮਰਜ਼ੀ, ਜੋ ਰੱਬ ਦੀ ਮਰਜ਼ੀ, ਉਹ ਸਾਧੂ ਦੀ ਮਰਜ਼ੀ, ਕੋਈ ਵੱਖਰੀ ਨਹੀਂ। ਸਾਧ ਸੰਗ ਭਏ ਆਗਿਆਕਾਰੀ, ਸਾਧ ਸੰਗ ਗਤ ਭਈ ਹਮਾਰੀ। ਗਤ,
ਜਿਵੇਂ ਬੱਚਾ ਪਹਿਲੀ ਕਲਾਸ ਤੋਂ ਦੂਜੀ ਵਿੱਚ ਹੋ ਜਾਂਦਾ ਹੈ, ਤੀਜੀ, ਚੌਥੀ, ਮੈਟ੍ਰਿਕ ਕਰ ਲੈਂਦਾ ਹੈ, ਬੀਏ ਕਰ ਲੈਂਦਾ ਹੈ, ਐਮਏ, ਡਬਲ ਐਮਏ
ਕਰ ਲੈਂਦਾ ਹੈ, ਗਤੀ ਹੋ ਗਈ, ਗਤੀ ਹੋ ਗਈ, ਸਪੀਡ, ਗਤੀ। ਸਾਧ ਸੰਗ ਗਤ ਭਈ ਹਮਾਰੀ, ਉੱਚੀ ਅਵਸਥਾ ਕਹਿ ਲਓ ਜੀ, ਉੱਚੀ ਅਵਸਥਾ ਬਣ ਗਈ। ਸਾਧ ਕੈ ਸੰਗ ਮਿਟੇ ਸਭ ਰੋਗ। ਹੁਣ ਰੋਗ ਕਿਉਂ ਆਉਂਦੇ ਨੇ? ਵਿਕਾਰਾਂ ਕਰਕੇ ਰੋਗ ਵੱਧਦੇ ਨੇ। ਗਲਤ ਹੈਲਦੀ ਫੂਡ, ਜੋ ਸਾਨੂੰ ਖਾਣ ਪੀਣ ਦੀ ਅਕਲ ਨਹੀਂ, ਬਿਮਾਰੀਆਂ ਲੱਗਦੀਆਂ ਨੇ। ਇੱਥੇ ਤੇ ਸਭ ਕੁਝ ਦੱਸਿਆ ਜਾਣਾ ਹੈ। ਸਾਡੇ ਮਾਨਸਿਕ ਰੋਗ ਉਹ ਦੂਰ ਹੋ ਜਾਂਦੇ ਨੇ। ਸੋ ਸਾਧ ਕੈ ਸੰਗ, ਜਦੋਂ ਸਾਧ ਦਾ ਸੰਗ ਕੀਤਾ, ਗੁਰੂ ਸਾਹਿਬ ਦਾ ਸੰਗ ਕੀਤਾ, ਸ਼ਬਦ ਦੀ ਕਮਾਈ ਕੀਤੀ, ਮਿਟੇ ਸਭ ਰੋਗ। ਨਾਨਕ ਸਾਧ ਭੇਟੇ ਸੰਜੋਗ। ਭਾਈ, ਗੁਰੂ ਦੀ ਤੇ ਸੰਤ ਜਨਾਂ ਦੀ, ਸਾਧਾਂ ਦੀ ਸੰਗਤ ਤਾਂ ਹੀ ਮਿਲਦੀ ਹੈ, ਤਾਂ ਹੀ ਸੰਜੋਗ ਬਣਦੇ ਨੇ ਪੂਰਬਲੇ ਕਰਮਾਂ ਕਰਕੇ। ਨਕਲੀ ਤੇ ਵਾਧੂ ਤੁਰੇ ਫਿਰਦੇ ਨੇ, ਰੁਪਿੰਦਰ ਸਿੰਘ ਵਰਗੇ, ਮੇਰੇ ਵਰਗੇ। ਬਹੁਤ ਸਿਆਣੀ ਹੈ ਦੁਨੀਆ, ਬਹੁਤ ਵੱਡੇ ਵੱਡੇ ਸਤਪੁਰਸ਼ ਮਹਾਂਪੁਰਖ ਬੈਠੇ ਹੋਣਗੇ ਭਾਈ, ਮੇਰੇ ਵਰਗੇ ਤੇ ਫਾਲਤੂ ਐਵੇਂ ਤੁਰੇ ਫਿਰਦੇ ਨੇ, ਨਕਲੀ ਜੇ। ਇਹ ਤੇ ਗੁਰੂ ਸਾਹਿਬ ਕਿਰਪਾ ਕਰਦਾ ਹੈ, ਨਾਨਕ ਸਾਧ ਭੇਟੇ ਸੰਜੋਗ। ਪੂਰਬਲੇ ਕਰਮਾਂ ਕਰਕੇ ਭਾਈ ਸੰਤ ਸਾਧਾਂ ਗੁਰੂ ਦੀ ਸੰਗਤ ਮਿਲਦੀ ਹੈ, ਸੰਜੋਗ ਬਣਦਾ ਹੈ।